ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਸਾਡੇ YouTube channel ਤੇ। ਹੋਪ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹੈ ਜੀ। ਆਪਾਂ ਲੈ ਕੇ ਆਏ ਤੁਹਾਡੇ ਲਈ ਬਹੁਤ ਸੋਹਣੇ ਸੋਹਣੇ ਸੂਟ ਹਰ ਵਾਰ ਦੀ ਤਰ੍ਹਾਂ, ਤੇ ਇਸ ਵਾਰ ਵੀ ਆਪਾਂ ਤੁਹਾਡੇ ਲਈ ਬਹੁਤ ਸੋਹਣੇ ਸੂਟ ਲੈ ਕੇ ਆਏ, ਦੁਪੱਟਾ ਸੂਟ। ਪਲੀਜ਼ ਜੇ ਤੁਸੀਂ ਮੇਰੇ ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਆ ਤਾਂ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੋਵੇ ਤੁਸੀਂ WhatsApp number ਤੇ ਆਪਣੇ ਤੇ ਮੈਸੇਜ ਕਰ ਸਕਦੇ ਹੋ, ਸਕਰੀਨਸ਼ਾਟ ਲੈ ਕੇ ਆਪਣੇ ਨੰਬਰ ਤੇ WhatsApp ਕਰ ਸਕਦੇ ਹੋ, ਤੇ ਜੋ ਆਪਾਂ ਤੁਹਾਡੇ ਘਰ ਤਾਈਂ ਸੂਟ ਨੂੰ ਪਹੁੰਚਦਾ ਕਰਦੇ ਹਾਂ। ਲਓ ਜੀ, ਆਪਾਂ ਜ਼ਿਆਦਾ ਟਾਈਮ ਨਹੀਂ ਤੁਹਾਡਾ ਲੈਂਦੇ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਇਹ ਹੈਗਾ ਜੀ ਦੁਪੱਟਾ ਸੂਟ, ਸਾਈਡ ਤੇ ਪਿਓਰ ਕਾਟਨ ਹੈ ਜੀ, Ramtex ਦੀ ਬ੍ਰਾਂਡ ਹੈ। ਤੁਹਾਨੂੰ ਪਤਾ ਹੀ ਹੈ ਜੀ Ramtex ਕਿੰਨਾ ਵਧੀਆ ਕੁਆਲਿਟੀ ਹੈ। ਦੇਖੋ ਜੀ, Ramtex ਦੀ ਮੋਹਰ ਲੱਗੀ ਹੈ। ਇਹ ਆ ਗਿਆ ਜੀ ਘੇਰਾ, ਬਹੁਤ ਸੋਹਣਾ ਟ੍ਰੈਂਡ ਦੇ ਵਿੱਚ ਚੱਲ ਰਿਹਾ ਹੈਗਾ। ਆ ਸਾਰਾ ਘੇਰਾ ਥੋੜਾ ਥੋੜਾ ਮਸ਼ੀਨੀ ਵਰਕ ਹੈ ਇਹਦੇ ਤੇ, ਇਸ ਤਰ੍ਹਾਂ ਲਾਈਨਿੰਗ ਆ ਗਈ। ਬਹੁਤ ਜ਼ਿਆਦਾ ਸੋਹਣੀ ਚੀਜ਼ ਬਣਿਆ ਹੋਇਆ ਸੂਟ। ਦੇਖੋ ਜੀ, ਆ ਪੂਰਾ ਘੇਰਾ ਹੈ, ਘੇਰੇ ਦਾ ਕੋਈ ਵੀ ਇਸ਼ੂ ਹੈ ਨਹੀਂਗਾ ਜੀ, ਕੋਈ ਘੱਟ ਰੱਖੇ ਕੋਈ ਘੇਰਾ ਵੱਧ ਰੱਖੇ, ਕਿਸੇ ਵੀ ਭੈਣ ਦਾ ਵੱਧ ਘੇਰਾ ਹੁੰਦਾ, ਕਿਸੇ ਦਾ ਘੱਟ ਹੁੰਦਾ ਜੀ। ਇਹ ਥੱਲੇ ਨੀਚੇ ਆ ਗਈ ਜੀ ਮੋਟੀ ਲਾਈਨਿੰਗ, ਇਹਦੇ ਵਿੱਚ ਲੈਸ ਵੀ ਐਡ ਕੀਤੀ ਹੋਈ ਹੈ ਜੀ ਨਾਲ ਨਾਲ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਨੀਚੇ ਵੀ ਇਹਦੇ ਲਾਈਨਿੰਗ ਲੈਸ ਲੱਗੀ ਹੋਈ ਹੈ, ਉੱਪਰ ਬਰੀਕ ਲਾਈਨਿੰਗ ਹੈ ਜੋ ਕਿ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਚੱਲ ਜਾਂਦਾ। ਇਸ ਤਰ੍ਹਾਂ ਇਸ ਤਰ੍ਹਾਂ ਆ ਗਿਆ। ਪੂਰਾ ਸੂਟ ਖੋਲ ਕੇ ਦਿਖਾਉਣੇ ਆ। ਇਹ ਉੱਪਰ ਨੈਕ ਬਣੂਗਾ, ਇਹ ਬੈਕ ਆ ਗਈ ਜੀ, ਠੀਕ ਹੈ ਜੀ। ਇਹ ਸਲਵਾਰ ਆ ਗਿਆ ਜੀ, ਇਹ ਵਾਲੀ ਇਹਦੇ ਨਾਲ ਸਲਵਾਰ ਆ ਗਈ, ਤੁਸੀਂ ਵੇਖ ਸਕਦੇ ਹੋ। ਕਲਰ ਬਹੁਤ ਜ਼ਿਆਦਾ ਸੋਹਣਾ ਹੈ। ਰੇਟ ਹੈਗਾ ਜੀ ਇਹਦਾ ਪੱਚੀ ਸੌ ਸੱਠ ਰੁਪਏ, ਸ਼ਿਪਿੰਗ ਬਿਲਕੁਲ ਫ੍ਰੀ ਹੈ ਜੀ। ਸੂ ਸੂਟ ਤੁਹਾਡੇ ਘਰ ਤਾਈਂ ਪਹੁੰਚ ਜਾਣਾ। ਕਿਸੇ ਵੀ ਮੇਰੀ ਭੈਣ ਨੂੰ ਪਸੰਦ ਹੋਵੇ ਸੂਟ, ਤੁਸੀਂ ਆਪਣੇ ਮੈਸੇਜ WhatsApp number ਤੇ ਮੈਸੇਜ ਕਰ ਸਕਦੇ ਹੋ ਜੀ।
ਲਓ ਜੀ, ਇਹਦੇ ਨਾਲ ਆਹ ਵਾਲਾ ਦੁਪੱਟਾ ਹੋ ਗਿਆ। ਦੇਖੋ ਜੀ, ਦੁਪੱਟਾ ਵੇਖੋ ਕਿੰਨਾ ਸੋਹਣਾ ਹੈ। ਇਹ ਮੂੰਗੇ ਦਾ ਦੁਪੱਟਾ ਹੈ ਜੀ। ਦੁਪੱਟੇ ਦੀ ਲੁੱਕ ਵੇਖੋ ਕਿੰਨੀ, ਪੂਰੇ ਦੁਪੱਟੇ ਤੇ ਲੈਸ ਲੱਗੀ ਹੈ ਚਾਰੋਂ ਪਾਸੇ ਇਸ ਤਰ੍ਹਾਂ ਦੀ ਪਿਓਰ ਕਾਟਨ ਦੀ ਲੈਸ ਲੱਗੀ ਹੈ। ਬਿਲਕੁਲ ਵੀ ਜਿਵੇਂ ਆਪਾਂ ਉੱਪਰ ਲੱਗੀ ਆਪਣੇ ਗਲ ਤੇ ਖਾਣ ਵਾਲੀ ਲੈਸ ਨਹੀਂ ਹੈਗੀ ਜੀ, ਪਿਓਰ ਕਾਟਨ ਹੈ। ਚਾਰੋਂ ਚੁਫੇਰੇ ਚਾਰੋਂ ਪਾਸੇ ਲੈਸ ਲੱਗੀ ਹੋਈ ਹੈ ਇਸ ਤਰ੍ਹਾਂ। ਪਿਓਰ ਮੂੰਗੇ ਦੇ ਹੈਗੇ ਜੀ ਦੁਪੱਟੇ ਇਸ ਤਰ੍ਹਾਂ। ਬਹੁਤ ਸੋਹਣੀ ਚੀਜ਼ ਹੈਗੀ। ਕਲਰ ਜਿਵੇਂ ਦੇ ਮਤਲਬ ਸ਼ਰਟ ਦੇ ਵਿੱਚ ਬਣਿਆ, ਸਲਵਾਰ ਦਾ ਕਲਰ ਹੈ, ਉਵੇਂ ਦਾ ਹੀ ਕਲਰ ਦੁਪੱਟੇ ਦੇ ਵਿੱਚ ਐਡ ਕੀਤੇ ਹੋਏ ਆ। ਲਓ ਜੀ, ਇਹਦੇ ਵਿੱਚ ਇੱਕ ਆਹ ਵਾਲਾ ਕਲਰ ਆ ਗਿਆ, ਇਹ ਉਸ ਤੋਂ ਵੀ ਜ਼ਿਆਦਾ ਸੋਹਣਾ ਹੈ। ਕੁਆਲਿਟੀ ਬਹੁਤ ਵਧੀਆ ਹੈ, ਸਾਰੀਆਂ ਮੇਰੀਆਂ ਭੈਣਾਂ ਨੂੰ ਪਤਾ ਹੈ ਜੀ। ਲਓ ਜੀ, ਇਹਦੇ ਇਸ ਤਰ੍ਹਾਂ ਇਸ ਤਰ੍ਹਾਂ ਜੀ ਵਰਕ ਹੈਗਾ। ਇਹ ਬਾਵਾ ਜਿਹਾ ਕਲਰ ਕਹਿ ਸਕਦੇ ਆ ਆਪਾਂ ਇਹਨੂੰ। ਕਲਰ ਬਹੁਤ ਪਿਆਰਾ ਹੈਗਾ। ਇਸ ਤਰ੍ਹਾਂ ਇਹ ਹੈਗਾ ਜੀ, ਇਹਦੇ ਤੇ ਵਰਕ, ਮਸ਼ੀਨ ਦਾ ਵਰਕ, ਇਹ ਥੋੜਾ ਥੋੜਾ ਪੇਂਟ, ਇਹ ਨੈਕ ਆ ਗਿਆ ਜੀ ਇਸ ਤਰ੍ਹਾਂ। ਦੇਖੋ ਜੀ ਕਿੰਨਾ ਪਿਆਰਾ ਹੈਗਾ। ਪ੍ਰਿੰਟ ਵੇਖੋ ਜੀ ਕਿੰਨਾ ਸੋਹਣਾ। ਇਹ ਸੂਟ ਵੇਖੋ ਤੁਸੀਂ, ਇਹ ਆ ਗਈ ਸ਼ਰਟ ਪੀਸ ਆ ਗਿਆ ਇਹਦੀ। ਇਹ ਇੱਥੇ ਆ, ਇਹ ਆ ਗਿਆ ਜੀ, ਬੈਕ ਆ ਗਈ ਇਹਦੀ ਇਸ ਤਰ੍ਹਾਂ, ਇਹ ਸਲਵਾਰ ਆ ਗਈ। ਲਓ ਜੀ, ਬਹੁਤ ਹੀ ਫਾਈਨ ਕੁਆਲਿਟੀ ਹੈ। ਕੱਪੜਾ ਮਤਲਬ ਇੰਨਾ ਸੋਹਣਾ ਹੈਗਾ, ਬਹੁਤ ਜ਼ਿਆਦਾ ਸੋਹਣਾ ਹੈਗਾ ਜੀ। ਕਲਰ ਬਹੁਤ ਪਿਆਰਾ ਹੈ। ਇਹਦੇ ਨਾਲ ਆ ਦੁਪੱਟਾ ਆ ਗਿਆ ਜੀ, ਇਹਦੇ ਨਾਲ ਵੀ ਦੁਪੱਟਾ ਮੂੰਗੇ ਦਾ। ਲਓ ਜੀ, ਇਸ ਤਰ੍ਹਾਂ ਆ ਗਏ। ਇਹਦੇ ਨਹੀਂ ਲੈਸ ਨਹੀਂ ਲੱਗੇ, ਇਹਦੇ ਇੱਥੇ ਲੜਾਂ ਤੇ ਕੱਲਿਆਂ ਤੇ ਆਹ ਆਹ ਵਾਲੀ ਚੀਜ਼ ਲੱਗੀ। ਦੁਪੱਟਾ ਬਹੁਤ ਪਿਆਰਾ ਜੀ, ਮੂੰਗੇ ਦਾ ਦੁਪੱਟਾ ਤੁਹਾਨੂੰ ਪਤਾ ਹੀ ਹੈ ਜੀ, ਬਹੁਤ ਪਿਆਰੀ ਚੀਜ਼ ਆਉਂਦੀ ਹੈ, ਸੋਹਣਾ ਬਹੁਤ ਹੈਗਾ। ਬਿਲਕੁਲ ਇਹ ਐ ਨਹੀਂ ਹੈਗਾ ਆਪਣੇ ਸਿਰ ਤੇ ਖੜੂਗਾ, ਇਹ ਕਾਟਨ ਦੇ ਵਿੱਚ ਹੁੰਦਾ ਜੀ। ਕਲਰ ਬਹੁਤ ਪਿਆਰਾ ਹੈਗਾ। ਲਓ ਜੀ, ਆਹ ਤੀਜਾ ਕਲਰ ਆ ਗਿਆ। ਇਹ ਉਵੇਂ ਲਾਈਨਿੰਗ ਦੇ ਵਿੱਚ ਆ ਗਿਆ, ਲਾਈਨਾਂ ਆ ਗਈਆਂ ਬਰੀਕ ਬਰੀਕ ਲਾਈਨ। ਇਸ ਤਰ੍ਹਾਂ ਇਹਦੇ ਮਸ਼ੀਨ ਵਰਕ ਆ ਗਿਆ। ਆ ਗਿਆ ਫਰੰਟ ਆ ਗਿਆ ਇਹਦਾ ਇਸ ਤਰ੍ਹਾਂ। ਇਹਦੀ ਬੈਕ ਵੀ ਲਾਈਨਾਂ ਵਾਲੀ ਹੈ, ਐਂਡ ਡਿਜ਼ਾਈਨ ਬਣਿਆ ਹੋਇਆ ਜੀ। ਤੇ ਜਿਹੜੀ ਇਹਦੀ ਸਲਵਾਰ ਹੈ ਜੀ, ਉਹ ਬਿਲਕੁਲ ਪਲੇਨ ਹੈ। ਲਓ ਜੀ, ਲਓ ਜੀ, ਆਹ ਵਾਲਾ ਸਲਵਾਰ ਹੈ ਗਈ। ਸਲਵਾਰ ਬਣਾਈਏ, ਪਲਾਜੋ ਬਣਾਈਏ। ਢਾਈ ਮੀਟਰ ਸ਼ਰਟ ਦਾ ਕੱਪੜਾ ਜੀ ਤੇ ਢਾਈ ਮੀਟਰ ਹੀ ਹੈਗਾ ਸਲਵਾਰ ਦਾ। ਇਹ ਵੀ Ramtex ਦਾ ਜੀ ਤੇ ਸਾਰੇ ਸੂਟ Ramtex ਦੇ ਰਹਿਣਗੇ ਅੱਜ ਦੇ। ਜਿਹੜੀ ਅੱਜ ਵਾਲੀ ਕਲੈਕਸ਼ਨ ਹੈ ਜੀ, ਸਾਰੀ Ramtex ਦੀ। ਇਹਦਾ ਆਹ ਵਾਲਾ ਦੁਪੱਟਾ ਰਹਿ ਗਿਆ ਜੀ। ਦੁਪੱਟੇ ਨਾਲ ਹੀ ਸਰਦਾਰ ਸੂਟ ਦੀ ਟੌਰ ਬਣਦੀ ਹੈ ਜੀ। ਦੁਪੱਟਾ ਸੋਹਣਾ ਹੋਵੇ ਤਾਂ ਸੂਟ ਦੀ ਪੂਰੀ ਵਧੀਆ ਟੌਰ ਬਣ ਜਾਂਦੀ ਹੈ। ਫੁੱਲ ਖੁੱਲੇ ਡੁੱਲੇ ਦੁਪੱਟੇ ਆ ਜੀ, ਪੂਰੇ ਢਾਈ ਮੀਟਰ ਦਾ ਦੁਪੱਟਾ। ਦੇਖੋ, ਪੂਰੇ ਖੁੱਲੇ ਡੁੱਲੇ ਦੁਪੱਟੇ। ਇਹਨਾਂ ਦੇ ਵਿੱਚ ਇੱਕ ਆਹ ਵਾਲਾ ਕਲਰ ਆ ਗਿਆ। ਇਹਦੀ ਥੋੜੀ ਜਿਹੀ ਲਾਈਨਿੰਗ ਹੈ ਜਿਹੜੀ ਮੋਟੀ ਮੋਟੀ ਹੈ। ਲਓ ਜੀ, ਸਾਰੀਆਂ ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡਾ ਬਹੁਤ ਜ਼ਿਆਦਾ ਸਾਥ ਦੇ ਰਹੇ ਹੋ। ਜੋ ਵੀ ਅਸੀਂ ਤੁਹਾਨੂੰ ਸੂਟ ਦਿਖਾਉਣੇ ਆ, ਤੁਸੀਂ ਨਾਲ ਦੀ ਨਾਲ ਆਰਡਰ ਕਰਕੇ ਸਾਡੇ ਤੋਂ ਸੂਟ ਮੰਗਵਾ ਲੈਂਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਆਪਾਂ ਇਸੇ ਕਰਕੇ ਤਾਂ ਤੁਹਾਡੇ ਲਈ ਦੁਬਾਰਾ ਦੁਬਾਰਾ ਸੂਟ ਲੈ ਕੇ ਆਉਣੇ ਤੇ ਸੋਹਣੇ ਤੋਂ ਸੋਹਣੇ ਸੂਟ ਲੈ ਕੇ ਆ ਰਹੇ ਹੈਗੇ। ਵੇਖੋ ਜੀ, ਆਹ ਮਸ਼ੀਨੀ ਵਰਕ ਹੋ ਗਿਆ ਇੱਥੇ ਇਸ ਤਰ੍ਹਾਂ, ਵਿਚਾਲੇ ਵਿਚਾਲੇ ਦਾ ਫਰੰਟ ਹੋ ਗਿਆ ਜੀ ਇਸ ਤਰ੍ਹਾਂ। ਇੱਥੇ ਲੈਸ ਲੱਗੀ ਹੋਊਗੀ ਇਹਦੀ। ਆ ਆਪਣਾ ਗਿੱਲ ਬੁਟੀਕ ਦਾ ਟੈਗ ਹੈ ਜੀ। ਰੇਟ ਇਹਦਾ ਵੀ ਪੱਚੀ ਸੌ ਸੱਠ ਰੁਪਏ ਹੈ। ਸ਼ਿਪਿੰਗ ਬਿਲਕੁਲ ਫ੍ਰੀ ਹੈ ਜੀ। ਇਹ ਇਸ ਤਰ੍ਹਾਂ ਡਿਜ਼ਾਈਨ ਬਣਿਆ ਹੋਇਆ। ਇਹ ਵਿਚਾਲੇ ਦੇ ਵਿੱਚ ਆ ਗਿਆ ਜੀ ਫਰੰਟ ਇਸ ਤਰ੍ਹਾਂ, ਆਹ ਵਾਲਾ ਕਲਰ, ਸਾਈਡ ਤੇ ਲਾਈਨਿੰਗ ਆ ਗਈ, ਆ ਲਾਈਨਾਂ ਆ ਗਈਆਂ ਇਸ ਤਰ੍ਹਾਂ। ਇਹਦੀ ਬੈਕ ਵੀ ਲਾਈਨ ਆ ਗਈ। ਬਹੁਤ ਜ਼ਿਆਦਾ ਸੋਹਣਾ ਤੇ ਬਹੁਤ ਪਿਆਰਾ ਸੂਟ ਹੈ ਜੀ। ਇਹ ਇਹਦੀ ਸਲਵਾਰ ਆ ਗਈ ਜੀ, ਤੁਸੀਂ ਵੇਖ ਸਕਦੇ ਹੋ। ਲਓ ਜੀ, ਦੇਖੋ ਜੀ ਕਿੰਨੀ ਸੋਹਣੀ ਕੁਆਲਿਟੀ ਹੈ ਕੱਪੜੇ ਦੀ। ਜੋ ਵੀ ਆਪਾਂ ਸੂਟ ਤੁਹਾਨੂੰ ਦਿਖਾ ਰਹੇ ਹਾਂ ਜੀ, ਤੁਹਾਡੇ ਘਰ ਤਾਈਂ ਸੂਟ ਇਹੀ ਸੂਟ ਪਹੁੰਚਣੇ ਆ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੂਟ ਉਹ ਆ ਗਿਆ। ਮੈਨੂੰ ਤਾਂ ਸਾਰੇ ਸੂਟ ਹੀ ਬਹੁਤ ਜ਼ਿਆਦਾ ਸੋਹਣੇ ਲੱਗਦੇ ਆ। ਦੇਖੋ ਜੀ, ਪੂਰੀ ਲਾਈਨ ਵਾਲਾ ਦੁਪੱਟਾ ਹੈ। ਜਿੰਨੇ ਕਲਰ ਸੂਟ ਦੇ ਵਿੱਚ ਆ, ਉਨੀਆਂ ਹੀ ਲਾਈਨਾਂ ਇਹਦੇ ਵਿੱਚ ਹੈਗੀਆਂ। ਮੂੰਗੇ ਦਾ ਦੁਪੱਟਾ ਮੈਨੂੰ ਤਾਂ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਸੋਹਣਾ ਲੱਗਦਾ ਹੈਗਾ। ਇਹਦੀ ਕੁਆਲਿਟੀ ਬਹੁਤ ਵਧੀਆ ਹੁੰਦੀ ਹੈ ਮੂੰਗੇ ਦੇ ਦੁਪੱਟੇ ਦੀ। ਇਸ ਤਰ੍ਹਾਂ ਦੀ ਲੈਸ ਲੱਗੀ ਹੋਈ ਹੈ। ਕੰਨੀਆਂ ਤੇ ਇਹਦੇ ਨਹੀਂ ਲੈਸ ਲੱਗੀ। ਕਈ ਦੁਪੱਟਿਆਂ ਦੇ ਕੰਨੀਆਂ ਤੇ ਚਾਰੋਂ ਪਾਸੇ ਲੈਸ ਲੱਗੀ ਹੈ, ਕਈਆਂ ਦੇ ਨਹੀਂ ਲੱਗੀ ਜੀ। ਸਾਰੇ ਸੂਟਾਂ ਦਾ ਰੇਟ ਸੇਮ ਹੀ ਹੈ। ਵਿੱਚ ਇੰਨੇ ਮਿਲਦੇ ਜੀ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਅਗਲੀ ਵੀਡੀਓ ਨਾਲ। ਪਲੀਜ਼ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਤੁਸੀਂ ਸਪੋਰਟ ਕਰਨੀ। ਜਿਹੜੀਆਂ ਮੇਰੀਆਂ ਭੈਣਾਂ ਆਪਣੀ ਸਪੋਰਟ ਕਰ ਰਹੀਆਂ, ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਜੀ, ਤੇ ਅੱਗੇ ਤੋਂ ਵੀ ਕਰਦੇ ਰਹੋ। ਬਹੁਤ ਜ਼ਿਆਦਾ ਮੈਂ ਲੱਕੀ ਹਾਂ, ਜਿਹੜੀ ਮੈਂ ਕਲੈਕਸ਼ਨ ਲੈ ਕੇ ਆਉਣੀ ਹੈ ਤੁਹਾਡੇ ਲਈ, ਮੇਰੀਆਂ ਸਾਰੀਆਂ ਭੈਣਾਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦਾ ਹੈਗੇ, ਤੇ ਨਾਲ ਦੀ ਨਾਲ ਮੇਰੀਆਂ ਭੈਣਾਂ ਮੈਨੂੰ ਆਰਡਰ ਕਰਕੇ ਸੂਟ ਆਪਦੇ ਘਰ ਤਾਈਂ ਮੰਗਵਾ ਲੈਂਦੀਆਂ, ਪਹੁੰਚਦੇ ਕਰ ਦਿੰਦੇ ਆਪਾਂ ਸੂਟ। ਤੇ ਪਲੀਜ਼ ਇਵੇਂ ਹੀ ਸਾਥ ਦਿੰਦੇ ਰਹੋ ਜੀ। ਮੈਂ ਤਹਿ ਦਿਲੋਂ ਤੁਹਾਡਾ ਧੰਨਵਾਦ ਕਰਦੀ ਹਾਂ। ਬਾਏ ਜੀ।